ਮੇਰਾ ਦੋਸਤ ਹੈ ਤੇ ਉਹਨੇ ਸਾਲ ਵਿੱਚ ਆਪਣੇ ਘਰਦਿਆਂ ਦੇ ਸਾਰੇ ਪੈਸੇ ਉਤਾਰਤੇ ਆ। 22-23 ਲੱਖ ਰੁਪਈਆ ਦੇਣਾ ਸੀ। ਉਹਨੇ ਦਿਨ ਰਾਤ ਕੰਮ ਕਰਿਆ, ਸਿਨ ਤੇ ਵੀ, ਕੈਸ਼ ਤੇ ਵੀ, ਤਾਂ ਲਗਭਗ ਉਹਨੇ ਸਾਰੇ ਪੈਸੇ ਉਤਾਰਤੇ ਆ ਤੇ ਆਪਦੀ ਫੀਸ ਵੀ ਆਪਣੇ ਕੋਲੋਂ ਭਰੀ, ਕੋਈ ਘਰੋਂ ਨਹੀਂ ਮੰਗਾਇਆ ਇੱਕ ਵੀ ਪੈਸਾ। ਤੇ ਹੁਣ ਠੰਡ ਕਰਕੇ ਥੋੜ੍ਹਾ ਜਿਹਾ ਕੰਮ ਘੱਟ ਗਿਆ, ਤਾਂ 15 ਕੁ ਦਿਨ ਹੋ ਗਏ, ਮਤਲਬ ਉਹਦੇ ਕੋਲ 20 ਕੁ ਘੰਟੇ ਹੀ ਕੰਮ ਆ ਹੁਣ। ਤਾਂ ਯਾਰ ਮੈਂ ਅੱਜ ਤੱਕ ਮਤਲਬ ਇੱਦਾਂ ਨਹੀਂ ਦੇਖਿਆ ਕਿਸੇ ਵੀ ਭੈਣ ਭਰਾ ਨੂੰ ਜਾਂ ਮਾਂ ਪਿਓ ਨੂੰ ਕਰਦੇ। ਉਹਦੇ ਘਰ ਦੇ ਕੀ ਉਹਨੂੰ ਫੋਨ ਹੀ ਲਾਈ ਜਾਂਦੇ ਆ ਕਿ ਤੂੰ ਕੋਈ ਨਵਾਂ ਕੰਮ ਲੱਭ, ਤੈਨੂੰ ਕੰਮ ਹੀ ਨਹੀਂ ਲੱਭਦਾ, ਤੂੰ ਜਾ ਫਲਾਨੇ ਥਾਂ ਜਾ, ਢਿਉਂਕੇ ਥਾਂ ਜਾ, ਏਜੰਸੀਆਂ 'ਚ ਜਾ। ਤਾਂ ਉਹਨਾਂ ਨੂੰ ਹੁਣ ਆਈਂ ਆ ਕਿ ਕੰਮ ਲੱਭੇ ਛੇਤੀ, ਕਿਉਂਕਿ ਉਹ ਪੈਸੇ ਆ ਜਿਹੜੇ ਮਹੀਨੇ ਦੀ ਮਹੀਨੇ ਆਪਣੇ ਘਰਦਿਆਂ ਨੂੰ ਲੱਖ, 1.5 ਲੱਖ ਪਾਉਂਦਾ ਹੀ ਸੀਗਾ ਘੱਟੋ ਘੱਟ, ਕਿਤੇ ਕਿਤੇ 2 ਲੱਖ, 2 ਲੱਖ, 3 ਲੱਖ, ਇੱਦਾਂ ਵੀ 2 ਮਹੀਨਿਆਂ 'ਚ, 3 ਮਹੀਨਿਆਂ 'ਚ ਪਾ ਦਿੰਦਾ ਸੀਗਾ। ਤਾਂ ਯਾਰ ਇਹ ਇੱਕ ਸਬਕ ਸਿੱਖਿਆ ਮੈਂ ਕਿ ਤੁਸੀਂ ਇੱਥੇ ਜਿੰਨੇ ਵੀ ਪੈਸੇ ਕਮਾਉਂਦੇ ਆ ਨਾ, ਤਾਂ ਘਰਦਿਆਂ ਨੂੰ ਬੇਸ਼ੱਕ ਤੁਸੀਂ 6 ਮਹੀਨਿਆਂ ਤੋਂ ਪਾ ਦਿਆ ਕਰੋ, ਮਹੀਨੇ ਦੀ ਮਹੀਨੇ ਨਾ ਪਾਇਆ ਕਰੋ, ਕਿਉਂਕਿ ਉਹਨਾਂ ਨੂੰ ਫਿਰ ਇੱਕ ਇੱਦਾਂ ਹੁੰਦਾ ਕਿ ਹਰ ਮਹੀਨੇ ਸਾਨੂੰ ਪੈਸੇ ਆਉਣੇ ਚਾਹੀਦੇ। ਤੇ ਇੱਥੇ ਕਦੇ ਇੱਦਾਂ ਵੀ ਹੁੰਦਾ, ਕੰਮ ਹੁੰਦਾ, ਕਦੇ ਜ਼ਿਆਦਾ ਹੁੰਦਾ, ਕਿਤੇ ਥੋੜ੍ਹਾ ਹੁੰਦਾ, ਹਰ ਵਕਤ ਇੱਥੇ ਇੱਕੋ ਜਿਹਾ ਕੰਮ ਨਹੀਂ ਹੁੰਦਾ। ਤੇ ਜਿਹੜੇ ਯਾਰ ਪੰਜਾਬ 'ਚ ਜਾਂ ਇੰਡੀਆ 'ਚ ਬੈਠੇ ਨੇ ਲੋਕ, ਤਾਂ ਉਹਨਾਂ ਨੂੰ ਵੀ ਇਹੀ ਕਹਿਣਾ ਹੈ ਕਿ ਇੱਥੇ ਜੇ ਜਵਾਕ ਹੈ ਤੁਹਾਡਾ, ਉਹ ਇੱਦਾਂ ਨਹੀਂ ਕਿ ਕੰਮ ਨਹੀਂ ਲੱਭ ਰਿਹਾ। ਹੁਣ ਕਈ ਵਕਤ ਹੁੰਦਾ ਇੱਦਾਂ ਦਾ, ਸਮਾਂ ਆਉਂਦਾ ਜਦੋਂ ਨਹੀਂ ਕੰਮ ਹੁੰਦਾ, ਤਾਂ ਇੱਥੇ ਮਸ਼ੀਨ ਨਹੀਂ ਤੁਹਾਡੇ ਜਵਾਕ ਕਿ ਜਿਹੜੇ ਕੰਮ ਕਰੀ ਜਾਣ ਅਤੇ ਤੁਹਾਨੂੰ ਪੈਸੇ ਭੇਜੀ ਜਾਣ। ਉਹਨਾਂ ਨੇ ਆਪਣੇ ਲਈ ਵੀ ਖਰਚ ਕਰਨੇ ਹੁੰਦੇ ਆ। ਤਾਂ ਮੈਂ ਜਿੱਦਾਂ ਦਾ ਉਹਨਾਂ ਦੇ ਘਰਦਿਆਂ ਨੇ ਮੇਰੇ ਦੋਸਤ ਦਾ ਉਹਨੂੰ ਟੌਰਚਰ ਕਰ ਰਹੇ ਨੇ ਜਾਂ ਫੋਰਸ ਕਰ ਰਹੇ ਨੇ, ਤਾਂ ਯਾਰ ਇੱਦਾਂ ਨਹੀਂ ਕਰਨਾ ਚਾਹੀਦਾ ਕਿਸੇ ਨੂੰ। ਹੁੰਦੀਆਂ ਸਭ ਦੀਆਂ ਮਜਬੂਰੀਆਂ, ਪਰ ਫਿਰ ਵੀ ਥੋੜ੍ਹਾ ਬਹੁਤਾ ਸੋਚਣਾ ਚਾਹੀਦਾ ਕਿ ਬੰਦੇ 'ਤੇ ਦਿਮਾਗੀ ਤੌਰ 'ਤੇ ਕਿੰਨਾ ਬੋਝ ਪੈ ਜਾਂਦਾ ਜਦੋਂ ਘਰ ਦੇ ਇੱਦਾਂ ਕਹਿਣ ਕਿ ਤੂੰ ਜਾ ਕੰਮ ਕਰ, ਫਲਾਨਾ ਕਰ। ਕੰਮ ਤਾਂ ਕਰਨਾ ਹੀ ਆ, ਪਰ ਕਈ ਵਾਰ ਬੰਦੇ ਦਾ ਸਮਾਂ ਮਾੜਾ ਹੋ ਜਾਂਦਾ, ਨਹੀਂ ਮਿਲਦਾ ਕੰਮ, ਤਾਂ ਇੱਦਾਂ ਦੇ ਟਾਈਮ ਨੂੰ ਸਮਝਣਾ ਚਾਹੀਦਾ ਯਾਰ। ਇੱਦਾਂ ਨਹੀਂ ਕਿ ਹਾਂ ਸਾਨੂੰ ਆਏ ਮਹੀਨੇ ਪੈਸੇ ਚਾਹੀਦੇ ਹੀ ਚਾਹੀਦੇ ਆ।